ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਬਾਰਡਰ ਡਿਜ਼ਾਈਨ ਜਿਹੜਾ ਤੁਹਾਨੂੰ ਬਣਾ ਕੇ ਦਿਖਾਵਾਂਗੀ, ਬਣਾਈ ਵਿੱਚ ਬਹੁਤ ਹੀ ਜ਼ਿਆਦਾ ਆਸਾਨ ਹੈ, ਠੀਕ ਹੈ। ਇਸ ਤਰ੍ਹਾਂ ਕੁੰਡੇ ਆਪਾਂ ਲੈ ਲੈਣੇ ਆ, ਜਿੰਨੇ ਚਾਹੋ ਤੁਸੀਂ ਕੁੰਡੇ ਲੈ ਸਕਦੇ ਹੋ, ਪਰ ਜੇਕਰ ਆਪਣੇ ਜਿਵੇਂ ਦੋ ਕੁੰਡੇ ਇੱਧਰ ਉਲਟੇ ਆ ਰਹੇ ਆ ਤਾਂ ਦੋ ਕੁੰਡੇ ਇੱਧਰ ਉਲਟੇ ਆਉਣਗੇ ਤਾਂ ਬਹੁਤ ਹੀ ਸਫਾਈ ਨਾਲ ਬਾਰਡਰ ਆਉਂਦਾ। ਜਿਵੇਂ ਇੱਧਰ ਆਪਾਂ ਦੋ ਕੁੰਡੇ ਪਹਿਲਾਂ ਉਲਟੇ ਬੁਣਾਂਗੇ, ਫਿਰ ਇੱਧਰ ਉਲਟੇ, ਠੀਕ ਹੈ। ਇਸ ਤਰ੍ਹਾਂ ਦੋਨਾਂ ਕੰਨੀਆਂ ਤੇ ਜੇਕਰ ਕੁੰਡੇ ਇੱਕੋ ਜਿਹੇ ਆਉਣਗੇ ਤਾਂ ਬਾਰਡਰ ਜਿਹੜਾ ਬਹੁਤ ਹੀ ਸੋਹਣਾ ਲੱਗਦਾ ਬਣ ਕੇ। ਤੇ ਚਲੋ ਆਪਾਂ ਕੁੰਡੇ ਪਾਉਣ ਤੋਂ ਬਾਅਦ ਪਹਿਲੀ ਸਿਲਾਈ ਜਿਹੜੀ ਸਿੱਧੇ ਪਾਸੇ ਤੋਂ ਸ਼ੁਰੂ ਕਰਦੇ ਹਾਂ। ਇਸ ਤਰ੍ਹਾਂ ਦੋ ਕੁੰਡੇ ਆਪਾਂ ਬਣਾਵਾਂਗੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਬਣਾਵਾਂਗੇ ਸਿੱਧੇ, ਇਸ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਬਣਾਵਾਂਗੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਫਿਰ ਆਪਾਂ ਦੋ ਕੁੰਡੇ ਬਣਾਵਾਂਗੇ ਸਿੱਧੇ, ਇਸ ਤਰ੍ਹਾਂ, ਠੀਕ ਹੈ। ਫਿਰ ਦੋ ਕੁੰਡੇ ਬਣਾਵਾਂਗੇ ਉਲਟੇ, ਕੁੰਡੇ ਪਾਉਣ ਤੋਂ ਬਾਅਦ ਸਿੱਧੇ ਪਾਸੇ ਤੋਂ ਪਹਿਲੀ ਸਿਲਾਈ ਆਪਣੀ, ਦੋ ਕੁੰਡੇ ਬਣਾਵਾਂਗੇ ਸਿੱਧੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਜੇਕਰ ਤੁਹਾਨੂੰ ਵੀ ਬੁਣਾਈ ਦਾ ਸ਼ੌਂਕ ਹੈ ਤਾਂ ਇਸ ਤਰ੍ਹਾਂ ਕੁੰਡੇ ਪਾ ਕੇ ਆਪਾਂ ਜਿਹੜਾ ਬਾਰਡਰ ਸ਼ੁਰੂ ਕਰ ਸਕਦੇ ਹਾਂ। ਫਿਰ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਮੈਂ ਬਹੁਤ ਹੀ ਸੌਖੇ ਸੌਖੇ ਡਿਜ਼ਾਈਨ ਬਣਾਉਣੇ ਦੱਸੇ ਤਾਂ ਜੋ ਤੁਸੀਂ ਉਹਨਾਂ ਨੂੰ ਆਸਾਨੀ ਨਾਲ ਬਣਾ ਸਕੋ। ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਪਹਿਲੀ ਸਿਲਾਈ ਥੋੜ੍ਹੀ ਜਿਹੀ ਮੁਸ਼ਕਲ ਹੁੰਦੀ ਹੈ ਕਿਉਂਕਿ ਕੁੰਡੇ ਜਿਹੜੇ ਆਪਣੇ ਇਸ ਤਰ੍ਹਾਂ ਟਾਈਟ ਹੁੰਦੇ ਆ, ਬਾਅਦ ਵਿੱਚ ਕੁੰਡੇ ਲੂਜ਼ ਹੋ ਜਾਂਦੇ ਆ। ਲਓ ਜੀ, ਪਹਿਲੀ ਸਿਲਾਈ ਕੰਪਲੀਟ ਹੋ ਗਈ ਸਿੱਧੇ ਪਾਸੇ ਤੋਂ। ਦੂਸਰੀ ਸਿਲਾਈ ਉਲਟ ਪਾਸੇ ਤੋਂ। ਹੁਣ ਜਿਹੜੇ ਕੁੰਡੇ ਆਪਾਂ ਇੱਧਰ ਸਿੱਧੇ ਬਣਾਏ ਹੋਣਗੇ ਇੱਧਰ ਉਲਟੇ ਬਣਾਉਣੇ, ਜਿਹੜੇ ਇੱਧਰ ਉਲਟੇ ਬਣਾਏ ਹੋਣਗੇ ਇੱਧਰ ਸਿੱਧੇ ਬਣਾਵਾਂਗੇ, ਠੀਕ ਹੈ। ਹੁਣ ਇਹ ਦੋ ਕੁੰਡੇ ਉੱਧਰ ਉਲਟੇ ਆ ਤੇ ਇੱਧਰ ਆਪਾਂ ਬਣਾਵਾਂਗੇ ਸਿੱਧੇ, ਇੱਕ, ਦੋ। ਦੋ ਕੁੰਡੇ ਜਿਹੜੇ ਉਧਰ ਸਿੱਧੇ, ਇੱਧਰ ਉਲਟੇ ਬਣਾਵਾਂਗੇ। ਇਸੇ ਤਰ੍ਹਾਂ ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਜਿਹੜੇ ਉਧਰ ਉਲਟੇ, ਜਿਹੜੇ ਉਧਰ ਸਿੱਧੇ ਇੱਧਰ ਬਣਾਵਾਂਗੇ ਉਲਟੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਉਲਟ ਪਾਸੇ ਤੋਂ ਦੂਸਰੀ ਸਿਲਾਈ। ਹੁਣ ਦੇਖੋ ਲਾਸਟ ਵਾਲੇ ਵੀ ਦੋ ਉਧਰ ਉਲਟੇ ਆ ਤੇ ਇੱਧਰ ਬਣਨਗੇ ਸਿੱਧੇ। ਇਹੀ ਦੋ ਸਿਲਾਈਆਂ ਆਪਾਂ ਰਿਪੀਟ ਕਰਨੀਆਂ ਬਾਰ-ਬਾਰ। ਜਦੋਂ ਆਪਾਂ ਥੋੜ੍ਹੀਆਂ ਜਿਹੀਆਂ ਸਿਲਾਈਆਂ ਬਣਾ ਲੈਂਦੇ ਹਾਂ, ਫਿਰ ਸਿੱਧੇ ਪਾਸੇ ਤੋਂ ਵੀ ਕੁੰਡੇ ਦਿਖਾਈ ਦੇਣ ਲੱਗ ਜਾਂਦੇ ਆਪਾਂ ਨੂੰ ਤੇ ਉਲਟੇ ਪਾਸੇ ਤੋਂ ਵੀ। ਜਿਸ ਤਰ੍ਹਾਂ ਦੇ ਕੁੰਡੇ ਦਿਖਾਈ ਦੇਣਗੇ ਆਪਾਂ ਉਹਨਾਂ ਉੱਪਰ ਉਸੇ ਤਰ੍ਹਾਂ ਦੇ ਕੁੰਡੇ ਬਣਾਉਂਦੇ ਜਾਣਾ। ਦੇਖੋ ਹੁਣ ਪਹਿਲੀ ਸਿਲਾਈ ਦੁਬਾਰਾ ਰਿਪੀਟ ਕਰਾਂਗੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ। ਉਲਟਿਆਂ ਉੱਪਰ ਆਪਾਂ ਉਲਟੇ ਕੁੰਡੇ ਬਣਾਉਣੇ, ਸਿੱਧੇ ਕੁੰਡਿਆਂ ਆਪਾਂ ਉੱਪਰ ਆਪਾਂ ਸਿੱਧੇ ਕੁੰਡੇ ਬਣਾਉਣੇ ਆ। ਦੇਖੋ ਹੁਣ ਇਸ ਤਰ੍ਹਾਂ ਕੁੰਡੇ ਦਿਖਾਈ ਦੇਣ ਲੱਗ ਜਾਂਦੇ ਆ। ਹੁਣ ਆਪਾਂ ਉਲਟੇ ਕੁੰਡਿਆਂ ਉੱਪਰ ਉਲਟੇ ਬਣਾਉਂਦੇ ਜਾਵਾਂਗੇ, ਸਿੱਧੇ ਕੁੰਡਿਆਂ ਉੱਪਰ ਸਿੱਧੇ ਬਣਾਉਂਦੇ ਜਾਵਾਂਗੇ। ਇਸੇ ਤਰ੍ਹਾਂ ਉਲਟ ਪਾਸੇ ਤੋਂ ਸਿੱਧੇ ਕੁੰਡਿਆਂ ਉੱਪਰ ਸਿੱਧੇ, ਉਲਟ ਕੁੰਡਿਆਂ ਉੱਪਰ ਉਲਟੇ, ਠੀਕ ਹੈ। ਤੇ ਇਸ ਬਾਰਡਰ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਜਿਹੜਾ ਬਣਾ ਸਕਦੇ ਹਾਂ। ਜਿਵੇਂ ਆਪਾਂ ਬਲਾਊਜ਼ ਬਣਾ ਰਹੇ ਹਾਂ ਤਾਂ ਇਹ ਚਾਰ ਜਾਂ ਪੰਜ ਇੰਚ ਬਾਰਡਰ ਦੀ ਲੰਬਾਈ ਜਿਹੜੀ ਚੌੜਾਈ ਇਸ ਤਰ੍ਹਾਂ ਬਣਾ ਲੈਣੀ ਹੈ, ਚਾਰ ਜਾਂ ਪੰਜ ਇੰਚ। ਉਸ ਤੋਂ ਬਾਅਦ ਕੋਈ ਵੀ ਤੁਸੀਂ ਡਿਜ਼ਾਈਨ ਉੱਪਰ ਬਣਾ ਸਕਦੇ ਹੋ। ਬਹੁਤ ਹੀ ਵਧੀਆ ਬਾਰਡਰ ਰਹਿੰਦਾ ਇਹ। ਤੇ ਕੀਵੀ ਦੇ ਜਿਹੜਾ ਇਹ ਬਾਰਡਰ ਤੁਸੀਂ ਬਣਾ ਸਕਦੇ ਆ, ਬਲਾਊਜ਼ ਲਈ ਇਹ ਬਾਰਡਰ ਬਣਾ ਸਕਦੇ ਹੋ, ਜੈਕਟ ਲਈ ਇਹ ਬਾਰਡਰ ਜਿਹੜਾ ਬਣਾ ਸਕਦੇ ਹੋ, ਸੌਕਸ ਬਣਾ ਰਹੇ ਹੋ, ਜਰਾਬਾਂ ਬਣਾ ਰਹੇ ਹੋ, ਮਤਲਬ ਉਹਨਾਂ ਲਈ ਤੁਸੀਂ ਇਹ ਬਾਰਡਰ ਬਣਾ ਸਕਦੇ ਹੋ।
ਫਲੈਕਸੀਬਲ ਜਿਹੜਾ ਇਹ ਬਾਰਡਰ ਰਹਿੰਦਾ ਆਪਣਾ, ਠੀਕ। ਜਿਹੜੀ ਇਸ ਬਾਰਡਰ ਦੀ ਫਿਟਿੰਗ ਹੈ ਬਹੁਤ ਹੀ ਵਧੀਆ ਆਉਂਦੀ ਹੈ। ਇਸ ਲਈ ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਬਣਾ ਸਕਦੇ ਹੋ, ਚਾਹੇ ਸਕੀਵੀ ਬਣਾ ਰਹੇ ਹੋ, ਬਲਾਊਜ਼ ਬਣਾ ਰਹੇ ਹੋ, ਜਰਾਬਾਂ ਬਣਾ ਰਹੇ ਹੋ। ਲਓ ਜੀ, ਇਸੇ ਤਰ੍ਹਾਂ ਆਪਾਂ ਇਹਨੂੰ ਕੰਪਲੀਟ ਕਰਦੇ ਜਾਣਾ ਹੈ। ਦੋ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ, ਜਿੰਨੀ ਤੁਹਾਨੂੰ ਚੌੜਾਈ ਚਾਹੀਦੀ ਹੋਊਗੀ ਇਹਦੀ ਰੱਖ ਲੈਣੀ ਹੋਣੀ ਹੈ, ਠੀਕ ਹੈ। ਮੈਂ ਥੋੜ੍ਹਾ ਜਿਹਾ ਇਹਨੂੰ ਬਣਾ ਕੇ ਤੁਹਾਨੂੰ ਦਿਖਾਉਣੀ ਹੈ ਕਿਸ ਤਰ੍ਹਾਂ ਦਾ ਲੱਗਦਾ ਇਹ ਬਾਰਡਰ। ਲਓ ਜੀ, ਇਸ ਤਰ੍ਹਾਂ ਆਪਣਾ ਜਿਹੜਾ ਬਾਰਡਰ ਡਿਜ਼ਾਈਨ ਬਣਦਾ ਜਾਊਗਾ, ਠੀਕ ਹੈ। ਇਸ ਤਰ੍ਹਾਂ ਇਹ ਫਲੈਕਸੀਬਲ ਵੀ ਹੈ। ਦੇਖੋ, ਲੰਬਾਈ ਚੌੜਾਈ ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣੀ ਹੈ, ਠੀਕ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਸੋਹਣਾ ਜਿਹਾ ਡਿਜ਼ਾਈਨ ਲੈ ਕੇ। ਧੰਨਵਾਦ।